ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੇਲਿਆਂ ਤੋਂ ਬਹੁਤ ਹੀ ਟੇਸਟੀ coffee. ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵੀ ਕੇਲੇ ਵਾਲੀ coffee ਪੀਤੀ ਹੈ ਕਦੇ, ਕਿਉਂਕਿ ਆਪਾਂ ਵੀ ਇਕੱਲੀ coffee ਤਾਂ ਪੀਂਦੇ ਰਹਿੰਦੇ ਆਂਗੇ, ਪਰ ਜਿਹੜੀ ਕੇਲਿਆਂ ਵਿੱਚ ਪਾ ਕੇ ਜਿਹੜੀ coffee ਬਣਦੀ ਆ ਉਹਦਾ ਅਲੱਗ ਹੀ ਸਵਾਦ ਹੁੰਦਾ। ਤੇ ਚਲੋ ਫਿਰ ਸਟਾਰਟ ਕਰਦੇ ਹਾਂ ਜੀ। ਤੇ ਵਧੀਆ ਆਪਾਂ ਘਰ ਦੇ ਦੁੱਧ ਤੋਂ ਹੀ ਤੇ ਬਹੁਤ ਹੀ ਵਧੀਆ ਜਿਹੜੀ ਕੇਲਿਆਂ ਤੋਂ ਟੇਸਟੀ ਟੇਸਟੀ coffee ਬਣਾ ਕੇ ਪੀਂਦੇ ਹਾਂ। ਤੇ ਚਲੋ ਜੀ ਫਿਰ।
ਰਮਨ ਦੋਸਤੋ coffee ਬਣਾਉਣ ਲੱਗੀ ਸੀ ਤੇ ਇਹ ਨਾ ਅਸੀਂ ਕਾਲਜ 'ਚ ਕੈਫੇ 'ਚ ਪੀਂਦੇ ਹੁੰਦੇ ਸੀਗੇ ਰਮਨ coffee. ਉਹ ਕੇਲਿਆਂ ਮਤਲਬ ਕੇਲੇ ਪਾ ਕੇ ਬਣਾ ਕੇ ਦਿੰਦਾ ਸੀ ਤੇ ਬੜੀ ਘੈਂਟ ਬਣਦੀ ਸੀ।
ਹਾਂਜੀ
ਤੇ ਮੈਂ ਰਮਨ ਨੂੰ ਆਖਿਆ ਦੋਸਤੋ ਅੱਜ ਮੈਂ ਕਿਹਾ ਤੂੰ ਉਹੀ coffee ਬਣਾ ਕੇ ਦੇ ਜੇ ਤੂੰ ਬਣਾ ਸਕਦੀ ਆ ਤਾਂ। ਤੇ ਚਲੋ ਜੀ ਹੁਣ ਫਿਰ ਦੱਸੀਏ ਰਮਨ ਆਪਣੇ ਦੋਸਤਾਂ ਨੂੰ।
ਹਾਂਜੀ, ਗਾੜੀ ਗਾੜੀ ਮਤਲਬ ਇੱਕ ਆਈਸਕ੍ਰੀਮ ਵਰਗੀ ਟੇਸਟ ਆਉਂਦਾ ਹੁੰਦਾ ਇਹਦੇ ਚੋਂ, ਵੀ ਜੇ ਆਪਾਂ ਜ਼ਿਆਦਾ ਗਾੜੀ ਬਣਾ ਕੇ ਪੀਂਦੇ ਹਾਂ ਤਾਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਸਭ ਤੋਂ ਪਹਿਲਾਂ ਅੱਧਾ ਲੀਟਰ ਦੁੱਧ।
ਹੂੰ। ਠੀਕ ਹੈ ਜੀ।
ਠੰਡਾ ਠੰਡਾ ਜੀ, ਇਹ ਉਬਾਲ ਕੇ ਆਪਾਂ ਫਰਿੱਜ 'ਚ ਲਾਤਾ ਸੀਗਾ।
ਮਿਕਸਰ 'ਚ ਪਾ ਲੈਂਦੇ ਇਹਨੂੰ ਆਪਾਂ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤਿੰਨ ਚਮਚੇ coffee ਦੇ।
ਹੂੰ।
ਵੱਧ ਘੱਟ ਤੁਸੀਂ ਲੈ ਸਕਦੇ ਹੋ ਜੀ, ਜਿੰਨੀ ਕੁ ਮਤਲਬ ਪੀਣੀ ਪਸੰਦ ਕਰਦੇ ਹੋਗੇ।
ਠੀਕ ਹੈ ਜੀ।
ਤੇ ਆਪਾਂ coffee ਕੋਈ ਵੀ ਲੈ ਸਕਦੇ ਹਾਂ, ਐਵੇਂ ਨਹੀਂ ਹੈਗੀ ਵੀ ਆਪਾਂ ਨੈਸਕੈਫੇ ਦੀ ਲਈ ਹੈ ਜਾਂ ਦੂਜੀ ਕੋਈ ਵੀ ਹੁੰਦੀ, ਮਤਲਬ ਕੋਈ ਵੀ ਜੋ ਵੀ ਘਰ ਵਿੱਚ ਹੋਵੇ ਉਹ ਆਪਾਂ ਵਰਤ ਸਕਦੇ ਹਾਂ ਜੀ।
coffee ਕੋਈ ਵੀ ਹਰੇਕ ਹੀ ਚੱਲ ਜੂ ਹੈ।
ਹਾਂਜੀ, coffee ਹਰੇਕ ਹੀ ਚੱਲ ਜੂ ਜੀ।
ਹੁਣ ਗਰਮੀਆਂ 'ਚ ਤਾਂ ਰਮਨ ਫਿਰ cold coffee ਹੈ ਜਿਹੜੀ ਉਹੀ ਸਕੂਨ ਦਿੰਦੀ ਆ ਸਹੀ ਮੰਨੇ 'ਚ ਤਾਂ ਨਾ, ਠੰਡੀ ਠਾਰ।
ਤੇ ਹਾਂਜੀ, ਇੱਕ ਮਤਲਬ ਜਿਹੜੀ ਆਪਾਂ ਮਿਕਸੀ ਵਿੱਚ ਜਿਵੇਂ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਿਆ, coffee ਪਾ ਲਈ ਤੇ ਖੰਡ ਪਾ ਕੇ ਜਿਹੜੀ ਮਿਕਸੀ ਵਿੱਚ ਆਪਾਂ ਮਿਕਸ ਕਰਕੇ ਬਣਾਉਂਦੇ ਹਾਂ, ਜਾਂ ਮੈਂ ਇੱਕ ਜਾਂ ਮੈਂ ਇੱਕ ਮਤਲਬ ਇੱਕ ਵਾਰ ਆਪਾਂ ਬਣਾਈ ਸੀ ਜੀ ਛੰਨਣੀ ਦੀ ਮਦਦ ਨਾਲ ਬਹੁਤ ਵਧੀਆ ਬਲੈਂਡ ਕਰਕੇ, ਉਹ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ।
ਹੂੰ। ਹਾਂਜੀ।
ਉਵੇਂ ਵੀ ਬਣਾ ਸਕਦੇ ਹਾਂ ਤੇ ਮਤਲਬ ਐਵੇਂ ਸਿੰਪਲ ਵੀ ਬਣਾ ਸਕਦੇ ਹਾਂ ਜੀ।
ਹਾਂਜੀ। ਹੁਣ ਇਹ 'ਚ ਖੰਡ ਕਿੰਨੀ ਪਾਉਣੀ ਹੈ ਰਮਨ?
ਇਹ 'ਚ ਆਪਾਂ ਚਾਰ ਕੁ ਚਮਚ ਪਾ ਲਾਂਗੇ ਜੀ, ਸਵਾਦ ਅਨੁਸਾਰ ਪਾ ਸਕਦੇ ਹਾਂ ਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਜਿੰਨਾ ਕੁ ਮਿੱਠਾ ਆਪਾਂ ਪੀਣਾ ਪਸੰਦ ਕਰਦੇ ਉਹਨਾਂ ਕੁ ਪਾ ਸਕਦੇ ਹਾਂ।
ਠੀਕ ਹੈ ਜੀ।
ਸਕਿੱਪ ਵੀ ਕਰ ਸਕਦੇ ਜੀ, ਕੋਈ ਜ਼ਰੂਰਤ ਵੀ ਨਹੀਂ ਹੁੰਦੀ ਵੀ ਆਪਾਂ ਪਾਉਣੀ ਪਾਉਣੀ ਆ, ਵੀ ਜਿਹੜੇ ਜ਼ਿਆਦਾ ਮਿੱਠਾ ਨਹੀਂ ਪੀਂਦੇ ਹੈਗੇ।
ਠੀਕ ਹੈ ਜੀ। ਹੂੰ।
ਤੇ ਹੁਣ ਜਿਹੜੇ ਆਪਾਂ ਕੇਲੇ ਲਏ ਨੇ ਜੀ ਬਰੀਕ ਬਰੀਕ ਕੱਟ ਕੇ, ਇਹਨਾਂ ਨੂੰ ਪਾ ਲਾਂਗੇ ਇਹਦੇ ਵਿੱਚ।
ਮਤਲਬ ਬਹੁਤ ਆਸਾਨੀ ਨਾਲ ਬਣ ਜਾਂਦੀ ਆ। ਤੇ ਇੱਕ ਫਿਰ ਇੱਕ ਇੱਕ ਤਾਂ ਮੰਨ ਕੇ ਚੱਲ ਕੇਲਿਆਂ ਵਾਲੀ ਹੋ ਗਈ, ਇੱਕ ਫਿਰ ਕਿਹੜੀ ਬਣਾਏਂਗੀ ਹੋਰ?
ਹਾਂਜੀ, ਇੱਕ ਬਣਾਵਾਂਗੇ ਜੀ ਆਪਾਂ ਚੀਕੂ ਤੋਂ ਆਈਸਕ੍ਰੀਮ, ਉਹ ਆਪਾਂ ਆਈਸਕ੍ਰੀਮ ਬਣਾਵਾਂਗੇ ਜੀ।
ਠੀਕ ਹੈ ਜੀ। ਨਹੀਂ ਆਹ coffee ਇੱਕ ਹੋਰ ਕਿਹੜੀ ਕਹਿ ਰਹੀ ਸੀ, ਆਈਸਕ੍ਰੀਮ ਵਾਲੀ?
ਉਹ ਉਹ ਆਪਾਂ ਆਈਸਕ੍ਰੀਮ ਬਣਾਈ ਪਈ ਹੈ ਜੀ, ਆਈਸਕ੍ਰੀਮ ਵਾਲੀ ਬਣਾਵਾਂਗੇ।
ਹੂੰ।
ਵੈਸੇ ਉਹ ਤਾਂ ਵਿੱਚ ਹੀ ਪੈਂਦੀ ਹੈ ਜੀ, ਬਣ ਤਾਂ ਐਵੇਂ ਹੀ ਜਾਂਦੀ ਹੈਗੀ, ਬਸ ਆਈਸਕ੍ਰੀਮ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ। ਹੂੰ।
ਤੇ ਉਹ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀ ਜੀ, ਡੈਵੀ ਨੂੰ ਬਹੁਤ ਪਸੰਦ ਆ, ਫਿਰ ਆਪਾਂ ਰੋਜ਼ਾਨਾ ਹੀ ਬਣਾ ਦਈਦੀ ਆ, ਬਸ ਇੱਕ ਅੱਧਾ ਦਿਨ ਛੱਡ ਕੇ। ਕਸਟਰਡ ਵਾਲੀ ਬਣਾਈ ਪਈ ਹੈ ਜੀ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ।
ਹਾਂਜੀ। ਤੇ ਆਹ ਕੇਲੇ ਆਪਾਂ ਇਸ ਲੋਟ ਚੀਰ ਕੇ ਤੇ ਇਹ ਵੀ ਵਿੱਚ ਪਾ ਦੇਣੇ ਇਹਦੇ ਹੈ।
ਹਾਂਜੀ, ਇਹ ਬਰੀਕ ਬਰੀਕ ਕੱਟ ਲੈਣੇ ਨੇ ਜੀ, ਕਿਉਂਕਿ ਜੇਕਰ ਆਪਾਂ ਸਾਬਤੇ ਜਿਹੇ ਪਾਉਂਦੇ ਹਾਂ ਜੀ ਫਿਰ ਤਾਂ ਕਈ ਵਾਰ ਵਿੱਚ ਮੋਟਾ ਪੀਸ ਰਹਿ ਜਾਂਦਾ ਹੈਗਾ।
ਹੂੰ। ਹਾਂਜੀ।
ਇਸ ਕਰਕੇ ਆਪਾਂ ਉੱਪਰੋਂ ਬਰੀਕ ਬਰੀਕ ਕਰਕੇ ਪਾ ਲੈਂਦੇ ਜੀ, ਮਤਲਬ ਬਰੀਕ ਬਰੀਕ ਕਰਕੇ ਵੀ ਵੱਡਾ ਪੀਸ ਨਾ ਰਹਿ ਜੇ ਕੋਈ।
ਹੂੰ। ਹਾਂਜੀ।
ਇਹ ਤੇ ਥੋੜ੍ਹੀ ਜਿਹੀ ਦਾਬ ਆ ਗਈ ਜੀ, ਚਲੋ ਦੂਜਾ ਲੈ ਲੈਂਦੇ ਜੀ ਇਹ। ਤੇ ਪਹਿਲਾਂ ਆਪਾਂ ਇਹਦੇ ਵਿੱਚ ਪਾ ਕੇ, ਮਤਲਬ ਤਿੰਨੇ ਕੇਲੇ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ ਜੀ।
ਠੀਕ ਹੈ ਜੀ, ਤਿੰਨ ਕੇਲੇ ਪਾ ਦੇਣੇ ਇਹਦੇ 'ਚ।
ਹਾਂਜੀ, ਲਓ ਜੀ, ਤਿੰਨ ਕੇਲੇ ਆਪਾਂ ਬਰੀਕ ਕੱਟ ਕੇ ਇਹਦੇ ਵਿੱਚ ਪਾ ਲਏ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸੀ ਵਿੱਚ ਪੀਸ ਲਾਂਗੇ ਜੀ।
ਠੀਕ ਹੈ ਜੀ, ਹੁਣ ਬਰੋਲੇ ਠਾ ਦੇਣੇ।
ਲਓ ਜੀ, ਸਹੀ ਤਿੰਨ ਮਿੰਟਾਂ ਵਿੱਚ ਜਿਹੜੀ ਆਪਣੀ coffee ਸੀ ਬਣ ਕੇ ਹੋ ਗਈ ਜੀ ਤਿਆਰ। ਬਸ ਹੁਣ ਆਪਾਂ ਇਹਨੂੰ ਉੱਪਰ ਉੱਪਰੋਂ ਸਜਾ ਲੈਂਦੇ ਆ ਜੀ।
ਬਹੁਤ ਛੇਤੀ ਬਣ ਗਈ ਰੌਣੇ ਤਾਂ ਹਨਾ।
ਹਾਂਜੀ
ਤੇ ਬੜੀ ਯਾਰ ਇਹ ਤਾਂ ਮਤਲਬ ਇੰਨਾ ਟਾਈਮ ਤਾਂ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਚਾਹ ਨਾਲੋਂ ਵੀ ਅੱਧਾ ਟਾਈਮ ਲੱਗਿਆ, ਚਾਹ ਤੇ ਵੀ ਹਲੇ ਲੱਗ ਜਾਂਦੇ ਦਸ ਪੰਦਰਾਂ ਮਿੰਟ।
ਹਾਂਜੀ, ਹੁਣ ਗਰਮੀ ਦਾ ਟਾਈਮ ਹੈ ਜੀ, ਚਾਹ ਪੀਣ ਦਾ ਤਾਂ ਕਿਸੇ ਦਾ ਵੀ ਮਨ ਨਹੀਂ ਹੁੰਦਾ ਵੀ ਚਾਹ ਪੀਏ।
ਹੂੰ। ਹਾਂਜੀ।
ਤੇ ਹੁਣ ਆਪਾਂ ਇਹ ਬਣਾ ਕੇ ਪੀ ਸਕਦੇ ਹਾਂ ਜੀ। ਉੱਪਰ ਆਪਾਂ ਥੋੜਾ ਜਿਹਾ ਹੈਗਾ ਆਪਣੇ ਕੋਲ ਕੋਕੋ ਪਾਊਡਰ ਜੀ, ਇਹ ਆਪਾਂ ਉੱਪਰ ਛਿੜਕ ਦਾਂਗੇ ਜੀ ਇਹਦੇ ਥੋੜਾ ਥੋੜਾ।
ਠੀਕ ਹੈ ਜੀ।
ਹੈਗਾ ਤਾਂ ਪਾ ਵੀ ਸਕਦੇ ਨੇ, ਡਿਜ਼ਾਈਨ ਬਣਾ ਸਕਦੇ ਆ ਜੀ, ਸਹੀ ਗੱਲ ਆ ਜੀ।
ਇਹ ਆਪਾਂ ਡਿਜ਼ਾਈਨ ਜਿਹਾ ਵੀ ਬਣਾ ਸਕਦੇ ਹਾਂ ਇਹਦਾ ਹਨਾ। ਹੂੰ। ਠੀਕ ਹੈ ਜੀ।
ਤੇ ਹੁਣ ਆਪਣੇ ਕੋਲ ਆ ਆਈਸਕ੍ਰੀਮ ਆ ਜੀ, ਥੋੜੀ ਥੋੜੀ ਇਹ ਪਾ ਦਾਂਗੇ, ਇੱਕ ਚ ਪਾ ਲੈਂਦੇ ਆ ਜੀ ਸਭ।
ਠੀਕ ਹੈ। ਇਹ ਮੇਰੇ ਵਾਲੀ 'ਚ ਤਾਂ ਨਾ ਹੀ ਪਾਇਓ ਰਮਨ, ਇੱਕ 'ਚ ਪਾ ਦਿਓ, ਜਿਹੜੀ ਤੁਸੀਂ ਪੀਣੀ ਉਹਦੇ 'ਚ ਪਾ ਲਓ।
ਹਾਂਜੀ, ਇਹਦੇ ਵਿੱਚ ਪਾ ਲੈਂਦੇ ਆ, ਤੇ ਇਹਦੇ ਨਾਲ ਹੀ ਮਤਲਬ ਇਹਦਾ ਵੱਖਰੀ ਸਵਾਦ ਆ ਜਾਂਦਾ ਜੀ।
ਹਾਂਜੀ।
ਤੇ ਹੁਣ ਆਪਾਂ ਜਿਹੜੇ ਕੇਲਿਆਂ ਦੇ ਛੋਟੇ ਛੋਟੇ ਟੁਕੜੇ ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ ਬਰੀਕ ਬਰੀਕ ਕੱਟ ਕੇ, ਨਹੀਂ ਉੱਪਰ ਲਾ ਕੇ ਡੈਕੋਰੇਟ ਕਰਕੇ ਮਤਲਬ ਸੋਹਣੇ ਸੋਹਣੇ ਬਣਾ ਕੇ ਇਹਨੂੰ ਪੀ ਸਕਦੇ ਹਾਂ ਜੀ।
ਹੂੰ। ਹਾਂਜੀ, ਤੇ ਦੇਖੋ ਦੋਸਤੋ।
ਸੋ ਜ਼ਰੂਰ ਟਰਾਈ ਕਰਨੀ ਜੀ, ਬਹੁਤ ਹੀ ਟੇਸਟੀ ਵੀ ਆ। ਤੇ ਮਤਲਬ ਕਹਿ ਸਕਦੇ ਆ ਵੀ ਜਿਹੜੇ ਮੋਟਾਪੇ ਦੇ ਸ਼ਿਕਾਰ ਨੇਗੇ, ਬਿਨਾਂ ਕੇਲੇ ਤੋਂ ਜੇਕਰ ਉਹ coffee ਪੀਂਦੇ ਨੇ ਤਾਂ ਮਤਲਬ ਉਹਨਾਂ ਦੀ ਜਿਹੜੀ ਫੈਟ ਹੈਗੀ ਉਹ ਮਤਲਬ ਹੌਲੀ ਹੌਲੀ ਲੋਸ ਹੋਣੀ ਮਤਲਬ ਸ਼ੁਰੂ ਹੋ ਜਾਂਦੀ ਹੈਗੀ। ਸੋ ਗਰਮੀ ਦੇ ਦੌਰਾਨ ਹੁਣ ਜਿਵੇਂ ਕਈ ਵਾਰ ਨਹੀਂ ਚਾਹ ਪੀਣ ਨੂੰ ਜੀ ਕਰਦਾ ਤਾਂ ਆਪਾਂ ਜਿਹੜੀ ਠੰਡੀ ਠੰਡੀ coffee ਉਹ ਬਣਾ ਕੇ ਪੀ ਸਕਦੇ ਹਾਂ।
ਹਾਂਜੀ, ਅਸੀਂ ਵੀ ਮਤਲਬ ਦੋਸਤੋ ਜਿਹੜਾ ਪਹਿਲਾਂ ਇੱਕ ਟਾਈਮ ਵਾਲੀ ਹੁਣ ਚਾਹ ਅਸੀਂ ਸਕਿਪ ਕਰਨ ਲੱਗ ਗਏ, ਤੇ ਉਹ ਟਾਈਮ ਗਿਆਰਾਂ ਵਾਲੀ ਚਾਹ ਨਾ, ਗਿਆਰਾਂ ਵਾਲੀ ਚਾਹ ਸਕਿਪ ਕਰਤੀ ਦੋਸਤੋ, ਹੁਣ coffee ਬਣਾ ਲਈਦੀ ਆ।
ਹਾਂਜੀ ਹਾਂਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।